ਗੋਹਾ ਤਾਂ ਪੱਥਿਆ ਹੀ, ਠੰਡੇ ਸੀਤ ਹੋ ਗਿਆ ਹੱਥ। ਉਹ ਨਹੀਂ ਹਜੇ ਬੇੜਾ ਬੈਠੀ ਵਾਲਾ ਆਇਆ, ਪਤਾ ਨਹੀਂ ਨੀਰਾ ਚਾਰਾ ਪਾਇਆ ਹੋ ਕਿ ਨਾ। ਜਾ ਕੇ ਮਾਤਾ ਦੀਆਂ ਰੋਟੀਆਂ ਲਾਵਾਂ। ਉਹ ਤਾਂ ਬੇੜਾ ਬੈਠੀ ਵਾਲਾ ਹਜੇ ਤੱਕ ਨਹੀਂ ਮੁੜਿਆ, ਐ ਨਹੀਂ ਪਤਾ ਡੱਕਿਆ ਕਿੱਥੇ ਬੈਠਾ ਹੋਣਾ। ਹਜੇ ਤਾਂ ਡੋਕੇ ਦਾ ਕਰਨਾ, ਜਿਹੜੇ ਲਾਉਣੀਆਂ ਚਾਰ ਰੋਟੀਆਂ ਲਾ ਦੇ ਪਹਿਲਾਂ। ਲੈ ਚਲ ਆਹੀ ਆਖਰੀ ਰੋਟੀ ਸੀ, ਸੱਤ ਪਕਾਉਣੀਆਂ ਸੀ, ਪਕਾਤੀਆਂ। ਹੁਣ ਤਾਂ ਡੋਕੇ ਦਾ ਦੇਖਦੀ ਹਾਂ, ਤਾਂ ਜੜ ਮਾਰੀ ਵਾਲਾ ਪਤਾ ਨਹੀਂ ਕਦੋਂ ਆਊਗਾ। ਬੇੜੀ ਬੈਠੀ ਵਾਲੇ ਨੇ ਲੈ ਲਈ ਉਹਨੇ ਤਾਂ ਮੈਂ।
ਭੈਣ ਦੇ ਯਾਰ ਤਾਂ ਮਾੜੀ ਦੇ ਦੀ ਭੈਣ ਦੇ ਯਾਰ ਨੇ। ਅਜੇ ਤਾਂ ਜਮਾ ਮੈਨੂੰ ਤਾਂ ਲੱਗਦਾ ਜਮਾ ਅਜੇ ਤਾਂ ਗਿਆਰਾਂ ਕੁ ਵਜੇ ਦਸ ਵਜੇ ਲੱਤਾਂ ਟੁੱਟਣ ਲੱਗ ਗਈਆਂ ਨੇ। ਮਾੜੀ ਜਿਹੀ ਕੁੜੀ ਦੇ ਖਸਮ ਨੇ। ਆ ਪਾਣੀ ਲਈ ਇੱਥੋਂ।
ਆ ਗਿਆ ਬੇੜਾ ਬੈਠੀ ਵਾਲਾ ਕੌਲੇ ਕੱਛ ਕੇ। ਦੇਖੇ ਹੋਣੇ ਜਵਾਕਾਂ ਦੀ ਵੀ ਗੌਰ ਕਰ ਲਿਆ ਕਰ। ਧਾਰ ਤਾਂ ਮੈਂ ਕੱਢੇ, ਉਹਨੂੰ ਨੀਰਾ ਚਾਰਾ ਪਾ ਦੇ, ਨਾਲੇ ਸੁੱਕ ਪਾ ਦੇ ਪਸ਼ੂਆਂ ਥੱਲੇ। ਸਾਰਾ ਦਿਨ ਬਾਹਰ ਹੀ ਤੁਰਿਆ ਫਿਰਦਾ ਰਹਿਣਾ ਤੂੰ ਤਾਂ।
ਤੂੰ ਉਹੀ ਨਾ ਬੜਬੜ ਕਰੀ ਜਾ।
ਜਿੱਦੇ ਜਮਾ ਘਰ ਵਗ ਗਿਆ ਉੱਦੇ ਹਟੇਗਾ, ਓਨਾ ਚਿਰ ਨਹੀਂ ਹਟਦਾ ਪੀਣੋਂ।
ਕੱਢਾ ਪਾਣੀ ਲਿਆਈ ਕੀ ਪਤਾ ਵੀ ਇਹ ਖਾਊਗੀ ਖੁੱਟੜਿਆਂ ਚ ਮੈਥੋਂ। ਕਰੂੰ ਤੇਰੀ ਸਰਵਿਸ। ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ, ਦਾਰੂ ਤਾਂ ਨਾਲ ਜੱਟ ਦੇ ਬਰਾ।
ਦੇ ਇੱਥੇ ਮਾਰੀਆਂ ਨਾ ਲਲਕਰੇ, ਮੈਂ ਤੈਨੂੰ ਐ ਕਹਿੰਨੀ ਆ, ਨਾਲੇ ਤਾਂ ਰੋਟੀ ਖਾ ਲਾ ਤੇ ਨਾਲੇ ਪਸ਼ੂਆਂ ਥੱਲੇ ਸੁੱਕ ਖਲਿਆਰਦੀ। ਮੈਂ ਤਾਂ ਧਾਰ ਕੱਢਣੀ ਸੀ, ਕੱਢ ਲਈ, ਮੈਂ ਤਾਂ ਆਪਦਾ ਕੰਮ ਨਿਬੇੜਤਾ।
ਹੂੰ।
ਨਾਲੇ ਮੈਨੂੰ ਤਾਂ ਚੱਕਰ ਆਈ ਨੇ, ਮੈਂ ਤਾਂ ਸੌਣੀ ਆ ਜਾ ਕੇ।
ਉਹ ਮੈਂ ਤਾਂ ਕਰਦੀ ਆ ਵੀ ਅੱਜ ਡੱਕ ਕੇ ਆ ਗਿਆ ਕਿਹੜਾ ਤੇਰੇ ਸਵਾਲ ਦਵਾਈ ਦਾ।
ਹਾਂ, ਦੇ ਮਰ ਜਾਣਿਆ, ਹਟ ਜਾ, ਇਹ ਆਦਤਾਂ ਤੋਂ ਹਟ ਜਾ।
ਤੇਰੀ ਦੀ ਕਢਾਏਗੀ ਮੈਂ ਤੋਂ ਚਿੱਬ ਤੂੰ ਆਧਾਰ ਕਾਰਡ ਵਾਲੀ ਬੱਸ ਤੇ ਲੜਾਂਦੀ ਤੁਰੀ ਜਾਏਗੀ, ਮੈਂ ਤੈਨੂੰ ਦੱਸਿਆ। ਆੜੀ ਬਣਿਆ ਲੰਬਰਦਾਰੀ ਦੇ। ਚੱਲ ਬੰਦੇ ਮੈਂ ਸਮੂਸਾ ਫਿਰ ਦੇਖਦੇ ਆ ਕੀ ਕਹਿੰਦੇ ਆ ਗੁਰਾਂ ਦੀ। ਐਂ ਦਾ ਯਾਰ ਨੇ ਮਾੜੀ ਦੇ ਦਿੱਤੀ ਬਿੰਦਰ ਮਜਬੀ ਨੇ ਵੀ ਬੜਾ ਗੰਦਾ ਹੈ ਭੈਣ ਦਾ, ਪਾਣੀ ਪਾਏ ਬਿਨਾਂ ਤਾਂ ਹਟਦਾ ਹੀ ਨਹੀਂ ਭੈਣ ਦਾ ਯਾਰ। ਉਹ ਵੈਸੇ ਮਜਬੀ ਪੈਸੇ ਬਹੁਤ ਜੋੜ ਗਿਆ ਦਾਰੂ ਦਾਰੂ ਚ, ਨਾਲੇ ਆਖੂ ਖੱਟੀ ਜੀ ਆ ਯਾਰ, ਚੜਦੀ ਤਾਂ ਹੈ ਨੀ। ਉਹ ਤਾਂ ਖਾ ਹੀ ਲੱਗੇ ਦੋ ਰੋਟੀਆਂ ਹਨਾ, ਤਾਂ ਕਿਹੜੇ ਫੜਾਊ ਭੈਣ ਦੀ ਪੂੜੇ ਆਪਾਂ ਨੂੰ ਹਨਾ। ਬਾਕੀ ਹੁਣ ਸਰਵਿਸ ਹੋਈ ਆ, ਹੁਣ ਤਾਂ ਕਿਹੜੇ ਦੇਊ ਮਾਲ ਪੂੜੇ। ਆ ਵੀ ਚੱਕ ਕੇ ਭੈਣ ਦੇ ਯਾਰ ਦੀ ਆ ਮੋਬਾਈਲ ਸਿੱਟ ਗਈ ਕਿ ਕੀ ਹੋ ਗਿਆ।
ਕਿਹੜੇ ਦੇ ਮਾਲ ਬੂੜੇ ਭੈਣ ਦੇ ਯਾਰ ਦੀ ਚੱਕਵੀਂ ਤੀਵੀਂ ਆ, ਸੁਰਖੀ ਵੱਢ ਤੇ ਤਾਂ ਸਾਰਾ ਜ਼ੋਰ ਲਾ ਦਿੰਦੀ ਐ। ਫੇਕਿਆਂ ਨੂੰ ਜਾਣਾ ਹੋਵੇ ਉਦੋਂ ਚੜ ਜਾਂਦੀ ਐ, ਆਪਾਂ ਨੂੰ ਕਿਹੜਾ ਪੁੱਛਦੀ ਐ। ਤਾਂ ਭੈਣ ਦਾ ਵਿਹੜਾ ਵੀ ਉੱਚਾ ਨੀਵਾਂ ਜਿਹਾ ਹੋ ਰਿਹਾ। ਅੰਦਰ ਬਹਿ ਕੇ ਖਾ ਲੈਂਦੇ ਹਾਂ। ਭੈਣ ਦਾਲ ਦੂਲ ਹੋਊ ਪਤਾ ਨਹੀਂ ਨਾ। ਦਾਲ ਦੂਲ ਵੀ ਨਾ ਡੁੱਲ ਜੇ ਭੈਣ ਚੋਦ ਦੀ। ਦਾਲ ਦੂਲ ਤਾਂ ਭੈਣ ਚੋਦ ਦੀ ਹੈ ਹੀ ਨਹੀਂ ਓਏ। ਚਲ ਭਾਈ ਬਲੇਟ ਤੇ ਨੇ ਦੋ ਚਾਰ ਜਿਹੜੀਆਂ ਹੈਗੀਆਂ ਨੇ। ਭੈਣ ਦੇ ਯਾਰ ਦੀ ਪਿਆਰ ਤਾਂ ਬਹੁਤ ਕਰਦੀ ਹੈ, ਨਾਲ ਜਿਹੇ ਜਿਹੀ ਲੜਦੀ ਹੈ ਪਿਆਰ ਕਰਦੀ ਹੈ। ਅੱਜ ਭੈਣ ਦੀ ਨੇ ਕਮਲੀ ਨੇ ਪਤਾ ਨਹੀਂ ਕੀ ਲਿੱਸਾਂ ਉਤਰੀਆਂ, ਅੱਜ ਮਿੱਠੀਆਂ ਹੀ ਪਕਾ ਤੀਆਂ। ਚੱਲ ਇਹ ਸਾਦਾ ਨੂੰ ਕੀ ਹੈ, ਸਵਾਦਾਂ ਦਾ ਖਾ ਕੇ ਪਰਾਂ ਕਰਾਂ।
ਬਾਖਰੂ ਹੈ ਮਹਾਮਾਈ, ਲੈ ਮੂੰਹ ਹੱਥ ਧੋ ਲਾਂ, ਜਾ ਕੇ ਮੱਥਾ ਟੇਕ ਕੇ ਆਉਣੀ ਆ। ਬਾਖਰੂ ਹੈ ਮਹਾਮਾਈ, ਤੂੰ ਹੀ ਹੇ ਮੇਰੀ ਮਾਲਕਣੀ। ਲੈ ਮੈਂ ਡੱਬਾ ਦੇਖਦੀ ਹਾਂ। ਹਾਂ ਬੂ ਡੱਬਾ ਤਾਂ ਹੈ ਨਹੀਂ ਇੱਥੇ। ਨੀ ਬੇੜਾ ਬੈਠੀ ਵਾਲਾ ਉਹ ਤਾਂ ਲੈ ਗਿਆ ਚੱਕ ਕੇ। ਨਾ ਅੜੀਏ, ਡੱਕੇ ਨੂੰ ਤਾਂ ਕੀ ਪਤਾ ਲੱਗਿਆ ਹੁਣ। ਚੱਲ ਦੇਖ ਕੇ ਆਉਣੀ ਆ, ਇੱਥੇ ਦੇਖਦੀ ਆ। ਬੂ ਮੈਂ ਮਰ ਜਾ, ਇਹ ਭੁੰਨਣਾ ਸਾਰੀਆਂ ਹੀ ਖਾ ਗਈਆਂ ਕੁੜੇ ਤੇ ਬੇੜੀ ਬੈਠੀ ਵਾਲਿਆ। ਦੇ ਦੇ ਰੋਟੀਆਂ ਤਾਂ ਮੈਂ ਮਾਤਾ ਦਾ ਥੰਮ ਲਾਇਆ ਸੀ, ਮੈਂ ਤਾਂ ਮੱਥਾ ਟੇਕਣਾ ਸੀ, ਤੂੰ ਸਾਰੀਆਂ ਹੀ ਖਾ ਗਿਆ ਵੇ।
ਚਾਹ ਚੂ ਤਾਂ ਲਿਆ ਪਹਿਲੀ ਭੈਣ ਨੇ ਦੀ ਬੜਬੜ ਲੱਗੀ ਕਰਨਾ।
ਤੇ ਚੋਦਾ ਚਾਹ ਤੂੰ ਮੈਨੂੰ ਰੋਟੀਆਂ ਦੱਸ ਕਾਹਤੋਂ ਖਾ ਗਿਆ?
ਰੋਟੀਆਂ?
ਹੋਰ ਵੇ ਮੈਂ ਤਾਂ ਥੰਮ ਲਾਇਆ ਸੀ ਮਾਰਨਿਆ।
ਇਹ ਮੈਂ ਆਖਿਆ ਕਿਤੇ ਪ੍ਰੇਮ ਵਾਲਾ ਕਰਦੀ, ਅੱਜ ਮਿੱਠੀਆਂ ਪਕਾ
ਚੋਦਾ ਪ੍ਰੇਮ ਦਾ ਤੇਰੇ ਲਾਮਾ ਚਾਪਲੀ ਮੈਂ ਬੇਰਾ ਬੈਠੀ ਆਲਿਆ, ਤੂੰ ਨਹੀਂ ਸੁਧਰਦਾ।
ਉਹ ਮੈਂ ਚੱਲ ਨਾ, ਅੱਜ ਨਹੀਂ ਪੀਂਦਾ ਬਸ।
ਕੀ ਹੋਣਾ? ਤੂੰ ਨਹੀਂ ਹਟਦਾ, ਤੜਕੇ ਵੇਲੇ ਕਹਿ ਦੇਣਾ ਹੱਥ ਵੇਲੇ।
ਅੱਜ ਤੈਨੂੰ ਕਹਿ ਤਾ, ਅੱਜ ਨਹੀਂ ਪੀਂਦਾ ਬਸ।
ਨਾ ਨਾ ਨਾ, ਤੂੰ ਨਹੀਂ ਹਟਦਾ।
ਨਹੀਂ ਨਹੀਂ, ਅੱਜ ਨਹੀਂ ਪੀਂਦਾ।
ਬਸ। ਇਹ ਬਾਅਦ ਤੈਨੂੰ ਮੈਂ ਰੋਟੀ ਨਹੀਂ ਦਿੰਦੀ, ਮੈਂ ਤੈਨੂੰ ਹੁਣ ਕਹਿਨੀ ਆ। ਹੇ ਮਹਾਮਾਈ, ਹੇ ਮੇਰੀ ਮਾਲਕਣੀ, ਮਾਫ਼ ਕਰੀ, ਮੈਥੋਂ ਤਾਂ ਗਲਤੀ ਹੋ ਗਈ।
ਗਲਤੀ ਹੋ ਜਾਂਦੀ ਹੈ,
ਭੁੰਨਣਾ ਇਹ ਖਾ ਗਿਆ ਰੋਟੀਆਂ ਪੱਕੀਆਂ ਪਕਾਈਆਂ।
ਮੈਂ ਭੁੱਖਾ।